ਅੱਜ ਤੁਹਾਨੂੰ ਅਸੀਂ ਤਕਲੀਫ ਦਿੱਤੀ ਹੈ ਕਿ ਜੋ ਪੰਜਾਬ ਸਰਕਾਰ ਵੱਲੋਂ ਲਗਾਤਾਰ ਵਿਧਵੀ ਦੇ ਕੇਸਾਂ ਵਿੱਚ ਡਿਲੇ ਕੀਤਾ ਜਾ ਰਿਹਾ ਹੈ ਢਿੱਲਮਟ ਕੀਤੀ ਜਾ ਰਹੀ ਹੈ ਔਰ ਉਸ ਨੂੰ ਦਬਾਇਆ ਜਾ ਰਿਹਾ ਹੈ ਉਹਦੇ ਸਬੰਧ ਵਿੱਚ ਗੱਲਬਾਤ ਕਰਨ ਵਾਸਤੇ ਤੁਹਾਨੂੰ ਬੁਲਾਇਆ ਕਿਉਂਕਿ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਤੇ ਸਭ ਤੋਂ ਵੱਡੀ ਗਰੰਟੀ ਨੇ ਦਿੱਤੀ ਸੀ ਕਿ ਜਿਹੜੇ ਵਿਧਵੀ ਦੇ ਕੇਸ ਹੈ ਉਹ ਸੀ ਇੱਕ ਮਹੀਨੇ ਦੇ ਵਿੱਚ ਸੋਲਵ ਕਰਾਂਗੇ ਦੋਸ਼ੀਆਂ ਨੂੰ ਕਟਾਰੇ ਵਿੱਚ ਖੜੇ ਕਰਾਂਗੇ ਸਜ਼ਾਵਾ ਦਵਾਵਾਂਗੇ ਔਰ ਸੱਗ ਦੇ ਨਾਲ ਸੀ ਇਨਸਾਫ ਕਰਾਂਗੇ ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਇਹ ਦੋ ਚਾਰ ਦਿਨ ਪਹਿਲਾਂ ਵੀ ਇਹ ਗੱਲ ਸਾਰੀ ਸੁਣੀ ਹੈ ਕਿ ਸਾਡੇ ਜਿਹੜੇ ਸਿੱਟ ਦੇ ਮੁਖੀ ਰਹੇ ਆਈਜੀ ਖਟੜਾ ਸਾਹਿਬ ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਲੋਕਾਂ ਦੇ ਸਾਹਮਣੇ ਪੇਸ਼ ਕਰਕੇ ਦੱਸ ਦਿੱਤਾ ਹੈ ਕਿ 2022 ਵਿੱਚ ਜਦੋਂ ਸਰਕਾਰ ਆਈ ਹੈ ਤੇ ਮਨਜ਼ੂਰੀ ਲੈਣ ਵਾਸਤੇ ਇਹ ਕੇਸ ਜਿਹੜਾ ਸੀਗਾ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਗਿਆ ਕਹਿਣ ਤੋਂ ਪਹਿਲਾਂ ਗ੍ਰਹਿ ਮੰਤਰਾਲੇ ਵਿੱਚ ਗਿਆ ਕੇਸ ਦੀ ਮਨਜ਼ੂਰੀ ਦਿੱਤੀ ਜਾਵੇ ਇਸ ਕੇਸ ਨੂੰ ਅੱਗੇ ਚਲਾਇਆ ਜਾਵੇ 2022 ਤੋਂ ਲੈ ਕੇ ਅੱਜ 2024 ਹੋ ਗਈ ਹੈ 2 ਸਾਲ ਹੋ ਚੁੱਕੇ ਹੈ ਅਜੇ ਤੱਕ ਉਹਦੀ ਮਨਜ਼ੂਰੀ ਨਹੀਂ ਦਿੱਤੀ ਗਈ ਇਹਦਾ ਕਾਰਨ ਕੀ ਹੈ ਜਿਸ ਕੇਸ ਦੇ ਵਿੱਚ ਇੱਕ ਮਹੀਨੇ ਦਾ ਇਹਨਾਂ ਨੇ ਕਿਹਾ ਸੀ ਕਿ ਇੱਕ ਮਹੀਨੇ ਦੇ ਵਿੱਚ ਹੀ ਅਸੀਂ ਇਹ ਸਾਰਾ ਹੱਲ ਕਰਾਂਗੇ ਔਰ ਲੋਕਾਂ ਨੂੰ ਇਨਸਾਫ ਦਵਾਵਾਂਗੇ ਕੌਮ ਨੂੰ ਇਨਸਾਫ ਦਵਾਵਾਂਗੇ ਜਿਹੜੇ ਹਿੱਤੇ ਬਲੁੰਦਰੇ ਐ ਉਹਨਾਂ ਦੇ ਉੱਤੇ ਅਸੀਂ ਮਰਮ ਲਾਵਾਂਗੇ ਤੇ ਇਨਸਾਫ ਦੇ ਕੇ ਅਸੀਂ ਆਪਣੀ ਡਿਊਟੀ ਪੂਰੀ ਕਰਾਂਗੇ ਸਰਕਾਰ ਇਸੇ ਗੱਲ ਦੇ ਉੱਤੇ ਬਣੀ ਸੀ ਲੋਕਾਂ ਦਾ ਵਿਸ਼ਵਾਸ ਜਿਹੜਾ ਸੀ ਇਹਨਾਂ ਨੇ ਦਿੱਤਾ ਜਦੋਂ ਤੇ ਅੱਜ ਵਿਸ਼ਵਾਸ ਇਹਨਾਂ ਨੇ ਠੁਕਰਾ ਕੇ ਰੱਖ ਦਿੱਤਾ ਦੂਜੀ ਗੱਲ ਕਿ ਜਿਹੜਾ ਬਾਜ਼ਾਖਾਨਾ ਦੇ ਵਿੱਚ ਤਿੰਨ ਕੇਸ ਜਿਹੜੇ ਦਰਜ ਹੋਏ ਬਰਗਾਰੀ ਵਿੱਚ ਜਿਹੜੀ ਬੇਦਵੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਚੋਰੀ ਕੀਤਾ ਗਿਆ ਫਿਰ ਉਸ ਦੇ ਪੋਸਟਰ ਲਗਾਏ ਗਏ ਫਿਰ ਉਸ ਦੇ ਅੰਕ ਜਿਹੜੇ ਸੀ ਪੰਨੇ ਜਿਹੜੇ ਸੀ ਉਹ ਪਿਆਰਾਂ ਵਿੱਚ ਲੋੜੇਗੇ ਉਹ ਸਾਰੇ ਕੇਸ 64 ਨੰਬਰ 128 ਨੰਬਰ 117 ਨੰਬਰ ਉਹ ਐਫ ਆਈ ਆਰ ਜਿਹੜੀਆਂ ਦਰਜ ਹੋਈਆਂ ਨੇ ਉਸ ਐਫ ਆਈ ਆਰਸ ਨੂੰ ਇਹਨਾਂ ਨੇ ਚੈਲੰਜ ਕਰਕੇ ਰੁਕਵਾ ਦਿੱਤਾ ਹਾਈ ਕੋਰਟ ਦੇ ਵਿੱਚ ਹੁਣ ਪੰਜਾਬ ਸਰਕਾਰ ਕੀ ਕਰਦੀ ਹੈ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਸੀਰੀਅਸਲੀ ਲੈਣਾ ਚਾਹੀਦਾ ਸੀ ਕਿ ਸੁਪਰੀਮ ਕੋਰਟ ਤੱਕ ਇਸ ਦੀ ਕੇਸ ਦੀ ਪੇਰਵਾਹੀ ਕਰਨੀ ਚਾਹੀਦੀ ਸੀ ਪਰ ਕਿੱਥੇ ਗਏ ਦਬਾ ਦਿੱਤਾ ਗਿਆ ਉੱਥੇ ਹੀ ਬੰਦ ਕਰ ਦਿੱਤਾ ਗਿਆ ਉਹ ਪੰਜਾਬ ਸਰਕਾਰ ਜਿਹਨੇ ਲੋਕਾਂ ਨਾਲ ਝੂਠ ਬੋਲ ਕੇ ਲੋਕਾਂ ਦਾ ਵਾਅਦਾ ਕਰਕੇ ਇਹ ਸਰਕਾਰ ਬਣਾਈ ਸੀ ਇਸ ਗੱਲ ਦੇ ਉੱਤੇ ਸੰਤੋ ਜਿਆਦਾ ਜੋਰ ਇਸੇ ਗੱਲ ਦੇ ਦਿੱਤਾ ਸੀ ਪੀਐਸਸੀ ਦੋਸ਼ੀ ਫੜਾਂਗੇ ਤੀਸਰੀ ਗੱਲ ਜਿਹੜੀ ਆਈ ਹੈ ਕਿ ਉਹਨਾਂ ਨੇ ਇੱਕ ਜਿਹੜਾ ਇਹਨਾਂ ਦਾ ਚਸ਼ਮਦੀਦ ਗਵਾਹ ਸੀਗਾ ਮੁੱਖ ਜਿਹੜਾ ਗਵਾਹ प्रदीप ਕਲੇਰ ਉਹਨੂੰ ਜਦੋਂ ਹੁਣ ਪੁੱਛਿਆ ਗਿਆ ਉਹਨੇ 104 ਦੇ ਬਿਆਨਾਂ ਚ ਦਰਜ ਕੀਤਾ ਉਹਦੇ ਵਿੱਚ ਉਹਨੇ ਨਾਂ ਲਿਆ ਉਹਨੇ ਕਿਹਾ ਕਿ ਬਾਬਾ ਜੀ ਵੀ ਸੀ ਤੇ ਹਰਪ੍ਰੀਤ ਹਣੀ ਜਿਹੜੀ ਹਣੀ ਪ੍ਰੀਤ ਜਿਹੜੀ ਉਹਦੀ ਬੇਟੀ ਬਣੀ ਹੋਈ ਹੈ ਉਹ ਸੀ ਤੇ 6-7 ਜਾਣੇ ਹੋਰ ਸੀ ਉਹਨਾਂ ਦਾ ਨਾਂ ਲੈ ਕੇ ਉਹਨੇ ਕਿਹਾ ਕਿ ਜਿਸ ਵੇਲੇ ਇਹ ਸਾਰਾ ਐਪੀਸੋਡ ਹੋਣਾ ਸੀ ਉਸ ਵੇਲੇ ਹਣੀ ਪ੍ਰੀਤ ਨੇ 6-7 ਜਾਣੇ ਦਾ ਨਾਂ ਜਿਹੜੇ ਲਏ ਆ ਉਹਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਜੇ ਸਾਡੇ ਬਾਬੇ ਦੇ ਲੋਕਟ ਜਿਹੜੇ ਉਹਦੀ ਫੋਟੋ ਵਾਲੇ ਪਿਆਰਾ ਚਰੋਣੇ ਆ ਤੇ ਇਹ ਪੈਰਾ ਚ ਰੋੜਿਆਂ ਦਾ ਬਦਲਾ ਇਹ ਲਓ ਕਿ ਉਹਨਾਂ ਦੇ ਗੁਰੂ ਦਾ અપਮਾਨ ਜਿਹੜਾ ਹੈ ਤੁਸੀਂ ਪੈਰਾ ਵਿੱਚ ਉਹਨਾਂ ਦਾ ਬੰਨੂ ਸਾਹਿਬ ਨੂੰ ਪੈਰਾ ਚ ਰੋੜ ਕੇ ਕਰੋ ਸੋ ਹੁਣ ਇਹ ਦੱਸੋ ਕਿ ਸਿੱਧੀ ਜਿਹੜੀ ਹੈ ਉਹ ਸੂਈ ਜਾਂਦੀ ਹੈ ਬਾਬਰ ਰਾਮ ਰਹੀਮ ਵਾਲੇ ਪਾਸੇ ਹਣੀ ਪ੍ਰੀਤ ਵਾਲੇ ਪਾਸੇ ਅੱਜ ਪੰਜਾਬ ਸਰਕਾਰ ਕਿੱਥੇ ਸੁੱਤੀ ਪਈ ਹੈ ਇਹਨਾਂ ਕੰਨ ਬੋਲੇ ਕੀ ਇਹਨਾਂ ਦੀਆਂ ਅੱਖਾਂ ਚ ਬੰਦ ਹੈ ਅੱਜ ਇਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਅੱਜ ਪੰਜਾਬ ਦੇ ਲੋਕਾਂ ਨੇ ਜੋ ਸਾਡੇ ਨਾਲ ਅਸੀਂ ਵਾਅਦੇ ਕੀਤੇ ਸੀ ਅੱਜ ਅਸੀਂ ਉਹਦੇ ਤੋਂ ਸਾਰੇ ਮ ਬਕਮੋਰ ਕੇ ਬੈਠੀ ਹੈ ਔਰ ਉਹ ਜਿਹੜੇ 164 ਦੇ ਬਿਆਨਾਂ ਵਿੱਚ ਸਾਫ਼ ਉਹਨੇ ਦੱਸਿਆ ਕਿ ਹਨੀਪ੍ਰੀਤ ਵੀ ਦੋਸ਼ੀ ਹੈ ਜਿਹਨੇ ਕਿਹਾ ਕਿ ਗੁਰੂ ਨੂੰ ਜਿੱਦਾਂ ਸਾਡੇ ਨੂੰ ਰੋੜਿਆ ਇਦਾਂ ਗੁਰੂ ਨੂੰ ਇਹਨੂੰ ਰੋੜਿਆ ਜਾਵੇ ਹੁਣ ਇਤੋਂ ਅੱਗੇ ਸਬੂਤ ਕੀ ਚਾਹੀਦਾ ਹੈ ਜਿਹੜੇ 164 ਦੇ ਬਿਆਨ ਉਹ ਦਿੱਤੇ ਪ੍ਰਦੀਪ ਕੁਲੇਰ ਨੇ ਇਤੋਂ ਅੱਗੇ ਸਬੂਤ ਹੋਰ ਕੀ ਚਾਹੀਦਾ ਹੈ ਕਿ ਬਾਬਾ ਉੱਥੇ ਆਜੇ ਸੀ ਬਾਬੇ ਨੇ ਫਿਰ ਕਿਹਾ ਜਿਹੜਾ ਇਹਨਾਂ ਦਾ ਰਾਮ ਰਹੀਮ ਹੈ ਉਹਨੇ ਕਿਹਾ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ ਇਸੇ ਤਰ੍ਹਾਂ ਕਰੋ ਹਣ ਹਣੀ ਪ੍ਰੀਤਵੀ ਉਹਦੇ ਚ ਇਨਵੋਲ ਹੋਵੇ 67 ਹੋਰ ਇਹਦੇ ਪ੍ਰੇਮੀ ਹੋਣ ਉਹਦੇ ਵਿੱਚ ਇਨਵੋਲ ਬਾਬਾ ਆਪ ਹੀ ਇਨਵੋਲ ਹੋਵੇ ਹੁਣ ਪੰਜਾਬ ਸਰਕਾਰ ਕਿਉਂ ਸੁੱਤੀ ਪਈ ਹੈ ਹੁਣ ਪੰਜਾਬ ਸਰਕਾਰ ਇਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਉਂ ਨਹੀਂ ਪੜਦੀ ਇਹ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ ਕਿੰਨੀ ਕੀ ਚਿਰ ਤੱਕ ਲੋਕਾਂ ਦਾ ਧੋਖਾ ਦਿੱਤਾ ਜਾਏਗਾ ਪੰਜਾਬ ਸਰਕਾਰ ਜਦੋਂ ਸ਼ੋਮਨੀ ਕੱਲ ਕੱਲ ਦੀ ਸੀ ਜੇ ਉਹਨਾਂ ਨੇ ਡਿਲੇ ਕੀਤਾ ਸੀ ਤੇ ਉਹਨਾਂ ਦਾ ਕੀ ਹਸ਼ਰ ਹੋਇਆ ਅੱਜ ਕਿੰਨੀਆਂ ਸਜਾਵਾਂ ਪੂਝ ਚੁੱਕੇ ਆ ਕਿੱਥੇ ਤੱਕ ਪੁੰਚੇ ਸੋ ਮੈਂ ਸਮਝਦੀ ਆ ਕਿ ਪੰਜਾਬ ਸਰਕਾਰ ਨੂੰ ਅੱਜ ਇਸ ਗੱਲ ਦਾ ਜਵਾਬ ਵੀ ਦੇਣਾ ਪਏਗਾ ਔਰ ਕਟੜੇ ਵਿੱਚ ਖੜੀ ਹੋਏਗੀ ਲੋਕ ਇਹਨਾਂ ਬਖਸ਼ਣਗੇ ਨਹੀਂ ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਤੁਰੇ ਦੂਜੇ ਪਾਸੇ ਅਸੀਂ ਇੱਕ ਹੋਰ ਮੈਂ ਬੜਾ ਅਫਸੋਸ ਨਾਲ ਕਹਿਣਾ ਚਾਹਣੀ ਆ ਕਿ ਜਦੋਂ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਵੱਲੋਂ ਬੰਦੀ ਸਿੱਖਾਂ ਦੇ ਸਬੰਧ ਵਿੱਚ ਉਹਨਾਂ ਦੀ ਰਿਹਾਈ ਦੇ ਸਬੰਧ ਵਿੱਚ ਸਾਰੇ ਧਰਮ ਪ੍ਰਚਾਰਕ ਲਾ ਕੇ ਸਾਡੀ ਇੱਕ ਲਹਿਰ ਚੱਲਦੀ ਸੀ ਕਰਕਰ ਅੰਦਰ ਧਰਮਸਾਲ ਉਸ ਕਰਕੇ ਅੰਦਰ ਧਰਮਸਾਲ ਨੂੰ ਬੰਦ ਕਰਕੇ ਹਰ ਪ੍ਰਚਾਰਕ ਨੂੰ ਪਿੰਡ-ਪਿੰਡ ਭੇਜ ਕੇ ਸ਼ਹਿਰ-ਸ਼ਹਿਰ ਭੇਜ ਕੇ ਹਰ ਮਹੱਲੇ 'ਚ ਭੇਜ ਕੇ ਤੇ ਫਾਰਮ ਭਰਾਇਆ ਗਿਆ ਉਹ 26 ਲੱਖ ਫਾਰਮ ਭਰਿਆ ਸੀ 26 ਲੱਖ ਉਹ 26 ਲੱਖ ਫਾਰਮ ਕਿਸ ਵਾਸਤੇ ਭਰਿਆ ਸੀ ਵੀ ਅਸੀਂ ਜਾ ਕੇ ਰਾਸ਼ਟਰਪਤੀ ਕੋਲ ਪਹੁੰਚਾਵਾਂਗੇ ਗਵਰਨਰ ਕੋਲ ਲੈ ਕੇ ਗਏ ਉੱਥੇ ਨਹੀਂ ਦਿੱਤੇ ਫਿਰ ਅੱਗੇ ਰਾਸ਼ਟਰਪਤੀ ਕੋਲ ਜਾਵਾਂਗੇ ਪਰ ਜਦੋਂ ਜਾਣਾ ਸੀ ਇਹ ਇੱਕ ਦਿਨ ਪਹਿਲਾਂ 24 ਘੰਟੇ ਪਹਿਲਾਂ ਐਲਾਨ ਕਰਕੇ ਬੰਦ ਕਰ ਦਿੱਤਾ ਉਹਦਾ ਕਾਰਨ ਕੀ ਸੀ ਇਦਾ ਮਤਲਬ ਕਿ ਜੇ ਇਹ ਸਰਕਾਰ ਜਿਹੜੀ ਅੱਜ ਵੋਟਾਂ ਆ ਰਹੀਆਂ ਹਰਿਆਣੇ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਦੀ ਡਿਊਟੀ ਲੱਗੀ ਹੈ ਕਿ ਹਰਿਆਣੇ ਦੇ ਵਿੱਚ ਚੋਣਾਂ ਦਾ ਇਹ ਇਨਚਾਰਜ ਹੋਏਗਾ ਹੁਣ ਅੱਜ ਹਰਿਆਣੇ ਦੀਆਂ ਵੋਟਾਂ ਨੂੰ ਵੇਖ ਕੇ ਇਹ ਜਿਹੜੀ ਚੋਣ ਆ ਰਹੀ ਹੈ 바이 ਇਲੈਕਸ਼ਨ ਉਹਦੇ ਵਿੱਚ ਇਹਨਾਂ ਪ੍ਰੇਮੀਆ ਦੇ ਜਾਂ ਰਾਮ ਰਹੀਮ ਦੇ ਪ੍ਰੇਮੀ ਹੈ ਉਹ ਹਜ਼ਾਰਾਂ ਦੀ ਗਿਣਤੀ ਚ ਬਰਨਾਲੇ ਵਿੱਚ ਵੀ ਤੇ ਗਿੱਦੜਵਾਹੇ ਦੇ ਵਿੱਚ ਵੀ ਹੁਣ ਉਹਨਾਂ ਚੋਣਾਂ ਨੂੰ ਦੇਖ ਕੇ ਇਹਨਾਂ ਨੇ ਇਹ ਕਾਰਵਾਈ ਨਹੀਂ ਕਰਨੀ ਜਦ ਤੱਕ ਇਹਨਾਂ ਦੇ ਏ ਚੋਣਾ ਦੇ ਬਦਲੇ ਵਿੱਚ ਸਾਡੇ ਗੁਰੂ ਸਾਹਿਬ ਜੀ ਦਾ ਅਪਮਾਨ ਕਰਾ ਸਕਦੇ ਐ ਇਹਨਾਂ ਨੂੰ ਕੋਈ ਚਿੰਤਾ ਨਹੀਂ ਕਿ ਅੱਜ ਗੁਰੂ ਸਾਹਿਬ ਜੀ ਦਾ ਇੱਦਾਂ ਵੱਡਾ ਅਪਮਾਨ ਹੋਇਆ ਜਿਹਦੇ ਨਾਲ ਸਾਰੀ ਦੁਨੀਆ ਹਿਲ ਕੇ ਰਹਿ ਗਈ ਸਾਰਿਆਂ ਦੁਨੀਆ ਦੇ ਨੂੰ ਕੰਡੇ ਜਿਹੜੇ ਸੀ ਉਹ ਹੋ ਗਏ ਭੁੱਲ ਗਏ ਤੇ ਜਿਹਨਾਂ ਨੂੰ ਬਰਦਾਸ਼ਤ ਨਹੀਂ ਸੀ ਹੋ ਰਿਆ ਅੱਜ ਅਸੀਂ ਸਿੱਖ ਕੌਮ ਜਿਹੜੀ ਹੈ ਉਹ ਸਾਰੀ ਖਿੰਡਰੀ ਪੁੰਡਰੀ ਗਈ ਹੈ ਸਾਰਿਆਂ ਦੇ ਮਨਾਂ ਨੇ ਬੱਡੀ ਚੋਟ ਲੱਗੀ ਹੋਈ ਐ ਈਵਨ ਕੋਈ ਵੀ ਧਰਮੀ ਮਨੁੱਖ ਐ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹਰ ਇੱਕ ਦੇ ਅੰਦਰ ਪੀੜਾ ਹੈ ਕਿ ਕਿਸੇ ਵੀ ਧਰਮ ਵਿੱਚ ਇਹ ਨਹੀਂ ਹੋਣਾ ਚਾਹੀਦਾ ਜੇ ਉਹਨਾਂ ਨੂੰ ਅੱਜ ਬੋਟਾ ਜ਼ਿਆਦਾ ਪਿਆਰੀਆਂ ਲੇਕਿਨ ਜਿਹੜਾ ਇਨਸਾਫ ਦੇਣਾ ਉਹ ਪਿਆਰਾ ਨਹੀਂ ਗੁਰੂ ਦੇ ਬਿਆਦਵੀ ਦਾ ਬਦਲਾ ਲੈਣਾ ਪਿਆਰਾ ਲੋੜ ਨਹੀਂ ਉਹਨਾਂ ਨੂੰ ਉਹਨੇ ਸਭੀ ਦੇ ਕੇ ਸੀ ਵਾਅਦੇ ਕੀਤੇ ਸੀ ਸੋ ਮੈਂ ਅੱਜ ਸਿਰਫ ਇਹ ਇਹਨਾਂ ਦੇ ਸੰਬੰਧ ਵਿੱਚ ਗੱਲ ਕਰਨਾ ਚਾਹੁੰਦੀ ਐ ਬਾਕੀ ਬਡਾਲਾ ਸਭ ਸਾਰੀਆਂ ਗੱਲਾਂ ਕਰਨਗੇ ਮੈਂ ਤੇ ਇੱਕ ਗੱਲ ਕਹਾਂਗੀ ਪੰਜਾਬ ਸਰਕਾਰ ਨੂੰ ਭਗਵਾਨ ਸੇ ਮਾਨ ਨੂੰ ਇਹ ਮਾਨ ਸਾਹਿਬ ਤੁਸੀਂ ਮਹਿੰਦਰਪਾਲ ਬਿੱਟੂ ਦੇ ਵਾਸਤੇ ਅੱਜ ਆਈਜੀ ਖਟਰਾ ਸਾਹਿਬ ਨੂੰ ਬਿਨਾਂ ਵਜ੍ਹਾ ਉਹਨੂੰ ਤਾਂਕਣ ਵਾਸਤੇ ਬੁਲਾ ਰਹੇ ਤੁਹਾਨੂੰ ਸਭ ਸਬੂਤਾਂ ਦਾ ਪਤਾ ਤੁਹਾਨੂੰ ਤੇ ਸਬੂਤ ਵੀ ਪ੍ਰਦੀਪ ਕਲੇਰ ਦੇ ਤੁਹਾਡੇ ਉਹਦੇ ਰਾਮ ਰਹੀਮ ਦੇ ਪ੍ਰੇਮੀ ਦੇ ਮਿਲ ਗਏ ਕਿ ਉਸ ਵੇਲੇ ਬਾਬਾ ਵੀ ਦੋਸ਼ੀ ਸੀ ਉਸ ਵੇਲੇ ਹਰੀਪ੍ਰੀਤ ਵੀ ਦੋਸ਼ੀ ਸੀ ਉਹਦੇ ਪ੍ਰੇਮੀ ਵੀ ਦੋਸ਼ੀ ਸੀ ਤੇ ਅੱਜ ਉਹ ਜਿਹੜੀਆਂ ਐਫਆਈਆਰਾਂ ਪਈਆਂ ਹੋਈਆਂ ਨੇ ਜੇ ਤੁਸੀਂ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਪਹੁੰਚ ਰਹੀ ਸੀ ਉਹ ਕਿਉਂ ਨਹੀਂ ਪਹੁੰਚੀ ਕਿਉਂ ਤੁਸੀਂ ਇਹਨੂੰ ਦਵਾਈ ਰੱਖਿਆ ਕਿਉਂ ਇਸ ਕੇਸਾਂ ਨੂੰ ਤੁਸੀਂ ਨਹੀਂ ਲੈ ਰਹੇ ਸੋ ਜਦ ਤੱਕ ਇਹ ਸਰਕਾਰ ਇਹ ਲੋਕਾਂ ਨੂੰ ਇਨਸਾਫ ਨਹੀਂ ਦਿੰਦੀ ਮੈਂ ਸਭ ਦੀ ਹੈ ਕਿ ਸਰਕਾਰ ਮੁਰਕੇ ਇਹ ਲੋਕ ਜਿਹੜੇ ਮੁਰਕੇ ਲੋਕਾਂ ਦੇ ਦਰਵਾਜ਼ੇ 'ਚ ਨਹੀਂ ਜਾ ਸਕਣਗੇ ਸੋ ਮੇਰੀ ਇਹ ਬੇਨਤੀ ਹੈ ਤੇ ਇਹ ਤਾਰਨਾ ਵੀ ਇਸ ਕਾਰਨ ਕਿ ਜੇ ਤੁਸੀਂ ਲੋਕਾਂ ਨੂੰ ਧੋਖਾ ਕਰੋਗੇ ਤਾਂ ਲੋਕ ਤੁਹਾਡੇ ਕੋਲ ਕਦੀ ਮੁਰਕੇ ਤੁਹਾਡੇ ਵਿਸ਼ਵਾਸ ਨਹੀਂ ਕਰਨਗੇ ਵੋਟਾ ਇੱਕ ਪਾਸੇ ਛੱਡੋ ਇਹ ਕਿ ਗੁਰੂ ਸਾਹਿਬ ਜੀ ਦਾ ਜੋ ਇੰਨਾ ਅਪਮਾਨ ਹੋਇਆ ਸੀ ਬੇਅਦਵੀ ਹੋਈ ਸੀ ਕਿ ਤੁਸੀਂ ਉਹਦਾ ਇਨਸਾਫ ਨਹੀਂ ਦਿਓਗੇ ਤੇ ਤੁਸੀਂ ਲੋਕਾਂ ਦਾ ਇਨਸਾਫ ਕੀ ਕਰੋਗੇ